ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਵੇਂ ਕਿ ਆਪਾਂ ਸਾਰੇ ਬਚਪਨ ਤੋਂ ਹੀ ਗੁਰੂ ਸਾਹਿਬ ਜੀ ਦੀਆਂ ਸਾਖੀਆਂ, ਬਾਲ ਲੀਲਾ, ਅਚਰਜ ਕੌਤਕ ਪੜ੍ਹਦੇ ਸੁਣਦੇ ਆ ਰਹੇ ਹਾਂ, ਪਰ ਅੱਜ ਵੀ ਜਦੋਂ ਉਹੀ ਸਾਖੀਆਂ ਪੜ੍ਹਦੇ ਸੁਣਦੇ ਹਾਂ ਤਾਂ ਵੀ ਓਨਾ ਹੀ ਆਨੰਦ ਬਣਦਾ ਹੈ। ਗੁਰੂ ਸਾਹਿਬ ਜੀ ਨੇ ਫਰਮਾਇਆ ਹੈ ਨਾ ਕਿ ਸਾਹਿਬ ਮੇਰਾ ਨਿਤ ਨਵਾਂ ਸਦਾ ਸਦਾ ਦਾਤਾਰ। ਮੈਨੂੰ ਤਾਂ ਇੰਝ ਲੱਗਦਾ ਹੈ ਜਿੰਨਾ ਆਨੰਦ ਬਚਪਨ ਚ ਆਉਂਦਾ ਸੀ, ਹੁਣ ਤਾਂ ਬਲਕਿ ਉਸ ਤੋਂ ਵੀ ਜ਼ਿਆਦਾ ਆਉਂਦਾ ਹੈ। ਗੁਰਸਾਗਰ ਰਤਨੀ ਭਰਪੂਰੇ, ਗੁਰੂ ਦਾ ਸਾਗਰ ਹੈ ਤੇ ਗਿਆਨ ਰੂਪੀ ਰਤਨਾਂ ਨਾਲ ਭਰਪੂਰ ਹੈ। ਕੋਈ ਜਿੰਨੀ ਡੂੰਘੀ ਚੁੱਭੀ ਲਾਏਗਾ, ਓਨੇ ਹੀ ਰਤਨਾਂ ਦੀ ਖੋਜ ਕਰੇਗਾ। ਖੈਰ, ਅੱਜ ਆਪਾਂ ਸਾਖੀ ਸਰਵਣ ਕਰਾਂਗੇ ਜੀ, ਵੈਦ ਨਾਲ ਗੱਲਬਾਤ। ਗੁਰੂ ਸਾਹਿਬ ਜੀ ਬਹੁਤਾ ਸਮਾਂ ਰੱਬ ਦੀ ਬੰਦਗੀ ਵਿੱਚ ਹੀ ਬਿਤਾਉਂਦੇ ਸਨ। ਬਹੁਤ ਸਮੇਂ ਤੱਕ ਧਿਆਨ ਮਗਨ ਹੋ ਕੇ ਬੈਠੇ ਰਹਿੰਦੇ, ਨਾ ਕਿਸੇ ਨਾਲ ਬੋਲਦੇ, ਨਾ ਹੱਸਦੇ ਤੇ ਕਈ ਕਈ ਦਿਨ ਭੋਜਨ ਵੀ ਨਾ ਕਰਦੇ। ਤਾਂ ਮਾਤਾ ਪਿਤਾ ਨੂੰ ਚਿੰਤਾ ਹੋਣ ਲੱਗੀ, ਕੋਈ ਰੋਗ ਤਾਂ ਨਹੀਂ ਲੱਗ ਰਿਹਾ ਬਾਲਕ ਨੂੰ। ਇਸ ਵਾਸਤੇ ਪਿਤਾ ਮਹਿਤਾ ਕਾਲੂ ਜੀ ਨੇ ਵੈਦ ਹਰੀਦਾਸ ਨੂੰ ਬੁਲਾ ਭੇਜਿਆ। ਵੈਦ ਜੀ ਆ ਕੇ ਨਾਨਕ ਜੀ ਦੇ ਕੋਲ ਬੈਠ ਗਏ ਅਤੇ ਬੜੇ ਪਿਆਰ ਨਾਲ ਉਹਨਾਂ ਦੀ ਬਾਂਹ ਫੜ ਕੇ ਨਬਜ਼ ਦੇਖਣ ਲੱਗੇ। ਪਰ ਨਾਨਕ ਜੀ ਨੇ ਬਾਂਹ ਪਿੱਛੇ ਖਿੱਚ ਲਈ ਤੇ ਮੁਸਕਰਾ ਕੇ ਕਹਿਣ ਲੱਗੇ, ਉਹ ਵੈਦ ਜੀ, ਤੁਸੀਂ ਕੀ ਵੇਖ ਰਹੇ ਹੋ? ਮੈਂ ਸਵਸਥ ਹਾਂ। ਜੋ ਬਿਮਾਰੀ ਤੁਸੀਂ ਲੱਭ ਰਹੇ ਹੋ ਨਾ ਮੇਰੇ ਸਰੀਰ ਵਿੱਚ, ਉਸ ਦਾ ਤੁਸੀਂ ਇਲਾਜ ਨਹੀਂ ਕਰ ਸਕਦੇ। ਇਹ ਤੁਹਾਡੇ ਗਿਆਨ ਤੋਂ ਪਰੇ ਹੈ। ਵੈਦ ਜੀ ਹੈਰਾਨ ਹੋ ਕੇ ਗੁਰੂ ਨਾਨਕ ਦੇਵ ਜੀ ਦੇ ਮੂੰਹ ਵੱਲ ਵੇਖਣ ਲੱਗੇ। ਕੋਈ ਐਸਾ ਤਾਂ ਕੋਈ ਰੋਗ ਨਹੀਂ ਜੋ ਮੇਰੇ ਗਿਆਨ ਤੋਂ ਪਰੇ ਹੋਵੇ। ਮੈਂ ਤਾਂ ਬਹੁਤ ਲੋਕਾਂ ਦੇ ਰੋਗਾਂ ਨੂੰ ਠੀਕ ਕੀਤਾ ਹੈ। ਗੁਰੂ ਜੀ ਕਹਿਣ ਲੱਗੇ, ਹੋ ਸਕਦਾ ਹੈ ਤੁਸੀਂ ਬਹੁਤੇ ਲੋਕਾਂ ਦਾ ਇਲਾਜ ਕੀਤਾ ਹੋਵੇ ਅਤੇ ਬਹੁਤ ਬਿਮਾਰੀਆਂ ਦੀ ਤੁਹਾਡੇ ਕੋਲ ਦਵਾਈ ਵੀ ਹੋ ਸਕਦੀ ਹੋਵੇਗੀ, ਪਰ ਇੱਥੇ ਲੋਕਾਂ ਦੇ ਗੁਨਾਹ ਦੀ ਗੱਲ ਹੈ ਜੋ ਲੋਕ ਕਰਦੇ ਹਨ। ਇਹ ਸੁਣ ਕੇ ਵੈਦ ਜੀ ਬੋਲੇ, ਮੈਂ ਇਸ ਬਾਰੇ ਕਿਉਂ ਸੋਚਾਂ? ਇਹ ਤੇ ਸਭ ਦੀ ਆਪਣੀ ਆਪਣੀ ਕਿਸਮਤ ਹੈ। ਜਿਵੇਂ ਜਿਸ ਦੀ ਕਿਸਮਤ ਉਵੇਂ ਉਹ ਜਿਉਂਦਾ ਹੈ। ਫਿਰ ਗੁਰੂ ਜੀ ਖੜੇ ਹੋ ਗਏ। ਤਦ ਗੁਰੂ ਜੀ ਨੇ ਵੈਦ ਨੂੰ ਸਮਝਾਉਣ ਲਈ ਸ਼ਬਦ ਉਚਾਰਿਆ। ਮਲਾਰ ਮਹੱਲਾ ਪਹਿਲਾ। ਦੁੱਖ ਵਿਛੋੜਾ ਇੱਕ ਦੁੱਖ ਭੂਖ, ਇੱਕ ਦੁੱਖ ਸਕਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਤਾਏ, ਵੈਦ ਨਾ ਭੋਲੇ ਦਾਰੂ ਲਾਏ, ਵੈਦ ਨਾ ਭੋਲੇ ਦਾਰੂ ਲਾਏ। ਦਰਦ ਹੋਵੇ ਦੁੱਖ ਰਹੇ ਸਰੀਰ, ਐਸਾ ਦਾਰੂ ਲੱਗੇ ਨਾ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਨਸ ਕਾ ਫਲ ਘਟ ਮੈਂ ਸਾਸ। ਸਾਸ ਗਇਐ ਕਾਇਆ ਟਲ ਪਾਏ, ਤਾਕੈ ਪਾਛੈ ਕੋਇ ਨ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮੈਂ ਨਾਮ ਨਿਰੰਜਨ ਅੰਸ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਏ।
ਇਹ ਸ਼ਬਦ ਸੁਣ ਕੇ ਵੈਦ ਹਰੀਦਾਸ ਜੀ ਨੂੰ ਗਿਆਨ ਹੋ ਗਿਆ। ਉਹ ਸਮਝ ਗਏ ਕਿ ਨਾਨਕ ਜੀ ਨੂੰ ਕੋਈ ਸਰੀਰਕ ਕਸ਼ਟ ਨਹੀਂ ਹੈ, ਉਹ ਪ੍ਰਭੂ ਦੇ ਚਿੰਤਨ ਵਿੱਚ ਗੁਆਚੇ ਰਹਿੰਦੇ ਹਨ। ਵੈਦ ਜੀ ਨੇ ਪਿਤਾ ਮਹਿਤਾ ਕਾਲੂ ਜੀ ਨੂੰ ਦੱਸਿਆ ਕਿ ਚਿੰਤਾ ਵਾਲੀ ਕੋਈ ਗੱਲ ਨਹੀਂ ਹੈ, ਆਪ ਜੀ ਦੇ ਬਾਲਕ ਨਾਨਕ ਨੂੰ ਕੋਈ ਰੋਗ ਨਹੀਂ, ਇਸ ਲਈ ਉਹਨਾਂ ਨੂੰ ਕਿਸੇ ਦਵਾਈ ਦੀ ਲੋੜ ਨਹੀਂ। ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।